ਮੇਰੀ ਅੱਜ ਲੋਕ ਸਭਾ ਹਲਕੇ ਦੇ ਜ਼ਿਲ੍ਹੇ ਬਰਨਾਲਾ ਦੇ ਵਿੱਚ ਇੱਕ ਉਦਘਾਟਨ ਰੱਖੇ ਗਏ ਨੇ, ਕਿੰਨੇ ਉਦਘਾਟਨ ਹੈ ਤੇ ਕਿੰਨਾ ਖਰਚਾ?
ਪਏ ਆ ਝੂਲੇ ਉੱਥੇ, ਉੱਥੇ ਹੀ ਲਵਾਉਣੇ ਆ।
ਦੇਖੋ ਜੀ, ਜਿਹੜਾ ਇਸ ਟਾਈਮ ਗਰਚਾ ਰੋਡ ਤੇ ਅੱਜ ਤਕਰੀਬਨ ਚੌਦਾਂ ਕਰੋੜ ਇਕਹੱਤਰ ਲੱਖ ਜਿਹੜਾ ਪਾਈਪਲਾਈਨ ਦਾ ਨੀਂਹ ਪੱਥਰ ਜਿਹੜਾ ਉਹ ਰੱਖਿਆ ਗਿਆ ਤੇ ਕੰਮ ਕਈ ਗਲੀਆਂ 'ਚ ਇੱਥੇ ਚੱਲ ਰਿਹਾ, ਪੂਰੇ ਬਰਨਾਲੇ ਦੇ ਵਿੱਚ ਚੱਲ ਰਿਹਾ। ਆਈਂ ਗਰਚਾ ਰੋਡ ਤੇ ਤਕਰੀਬਨ ਸਾਢੇ ਚੌਦਾਂ ਲੱਖ ਦੀ ਲਾਗਤ ਦੇ ਨਾਲ ਸਾਰੀ ਗਰਚਾ ਰੋਡ ਤੇ ਲਾਈਟਾਂ ਲੱਗੀਆਂ, ਉਹਦੀ ਵੀ ਮੈਂ ਸਾਰੇ ਗਰਚਾ ਰੋਡ ਦੇ ਵਾਸੀਆਂ ਨੂੰ ਵਧਾਈ ਦਿੱਤੀ ਹੈ। ਇਦੋਂ ਬਿਨਾਂ ਦੋ ਟਿਊਬਵੈੱਲ ਅੱਜ ਇੱਕ ਵਾਰਡ ਨੰਬਰ ਛੱਬੀ 'ਚ ਉਦਘਾਟਨ ਕੀਤਾ ਤੇ ਦੂਜਾ ਵਾਰਡ ਨੰਬਰ ਇੱਕੀ ਦੇ ਵਿੱਚ ਉਦਘਾਟਨ ਹੈ ਜਿਹੜਾ ਉਹ ਕੀਤਾ ਗਿਆ। ਤੇ ਬਾਕੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੱਤੀ ਹੈ, ਜਿਹੜਾ ਚੋਣਾਂ ਤੋਂ ਪਹਿਲਾਂ ਅਸੀਂ ਐਲਾਨ ਕੀਤਾ ਸੀਗਾ ਕਿ ਪੀਣ ਵਾਲੇ ਪਾਣੀ ਤੇ ਸੀਵਰੇਜ ਦੇ ਲਈ ਤਕਰੀਬਨ ਛਿਆਸੀ ਸਤਾਸੀ ਕਰੋੜ ਰੁਪਏ ਦਾ ਜਿਹੜਾ ਟੈਂਡਰ ਸੀ ਪੀਣ ਵਾਲੇ ਪਾਣੀ ਦਾ ਤੇ ਸੀਵਰੇਜ ਦਾ, ਜਿਹੜਾ ਪਾਣੀ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਸੀਵਰੇਜ ਦੀ ਵੀ ਬੜੀ ਜਲਦੀ ਜਿਹੜੀ ਹੈ ਉਹ ਹੋਣ ਜਾ ਰਹੀ ਹੈ। ਸੋ ਮੈਂ ਬਹੁਤ ਜਿੱਥੇ ਇਲਾਕਾ ਵਾਸੀਆਂ ਨੂੰ ਵਧਾਈ ਦਿੰਦਾ, ਉੱਥੇ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲਾਂ ਵੀ ਸਾਡੇ ਸ਼ਹਿਰ ਲਈ ਕਰੋੜਾਂ ਰੁਪਈਆ ਜਿਹੜਾ ਬਰਨਾਲੇ ਦੀ ਡਿਵੈਲਪਮੈਂਟ ਲਈ ਦਿੱਤਾ ਤੇ ਹੁਣ ਵੀ ਸੈਂਕੜੇ ਕਰੋੜ ਰੁਪਈਆ ਬਰਨਾਲੇ ਦੇ ਲੋਕਾਂ ਦੀ, ਬਰਨਾਲੇ ਦੀ ਡਿਵੈਲਪਮੈਂਟ ਲਈ ਜਿਹੜਾ ਉਹ ਦਿੱਤਾ। ਤੇ ਬਾਕੀ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਰਹਿੰਦੇ ਕੰਮ ਨੇ, ਪੈਸੇ ਕਮੀਓਂ ਕੋਈ ਕਮੀ ਨਹੀਂ ਜਿਹੜੀ ਹੈ ਉਹ ਛੱਡੀ ਜਾਊਗੀ। ਤੇ ਬਰਨਾਲਾ 'ਚ ਜਿਹੜੇ ਕੰਮ ਪਿਛਲੇ ਪੱਚੀ ਤੀਹ ਸਾਲ, ਕਿਉਂਕਿ ਬਰਨਾਲੇ 'ਚ ਕੋਈ ਡਿਵੈਲਪਮੈਂਟ ਹੋ ਹੀ ਨਹੀਂ ਸਕੀ, ਉਹ ਸਾਡੀ ਕੋਸ਼ਿਸ਼ ਹੈ ਕਿ ਆ ਤਿੰਨ ਸਾਲ ਸਾਡੇ ਲੰਘ ਗਏ, ਉਹਨਾਂ ਦੀ ਬੜੀ ਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਕੰਮ ਕਰਵਾਏ ਆ ਤੇ ਆਉਂਦੇ ਦੋ ਸਾਲਾਂ 'ਚ ਵੀ ਜਿਹੜੇ ਰਹਿੰਦੇ ਕੰਮ ਹੈ ਵੱਧ ਤੋਂ ਵੱਧ ਜਿਹੜੀ ਬਰਨਾਲੇ ਡਿਵੈਲਪਮੈਂਟ ਹੈ ਉਹ ਕਰਵਾ ਸਕੀਏ।
ਕੋਈ ਸੜਕਾਂ ਦੇ ਵੀ ਤੋਂ ਆਵਾਜਾਈ ਰ- ਰੱਦੋ ਬਦਲ ਹੋ ਰਹੀ ਹੈ ਜੀ?
ਸੜਕਾਂ ਦੀ ਜਿਹੜੀ ਬਰਨਾਲੇ ਦੀ ਜਿਹੜੀ ਬਾਹਰਲੀਆਂ ਜਿਹੜੀਆਂ ਸੜਕਾਂ ਨੇ ਜੀ, ਆ ਹੰਡਿਆਇਆ ਰੋਡ ਹੋ ਗਈ, ਕੱਪਲ ਪੈਲਸ ਵਾਲੀ ਰੋਡ ਹੋ ਗਈ, ਇੱਧਰੋਂ ਸਾਬੇ ਤੋਂ ਹੋ ਗਈ, ਇਹ ਸਾਰੀਆਂ ਰੋਡਾਂ ਨੂੰ ਆਉਣ ਵਾਲੇ ਸਮੇਂ 'ਚ ਫੋਰ ਲੇਨ ਜਿਹੜਾ ਕਰ ਰਹੇ ਆ, ਵਿਚਾਲੇ ਡਿਵਾਈਡਰ ਪਾ ਕੇ ਜਿਹੜੀਆਂ ਸੜਕਾਂ ਨੇ ਇਹ ਬਣ ਰਹੀਆਂ। ਤੇ ਕਿਉਂਕਿ ਟ੍ਰੈਫਿਕ ਇਹਨਾਂ ਸੜਕਾਂ 'ਤੇ ਬਹੁਤ ਰਹਿਣ ਲੱਗੀ, ਐਕਸੀਡੈਂਟ ਹੁੰਦੇ ਆ, ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ। ਤੇ ਇਹ ਵੀ ਤਕਰੀਬਨ ਮੈਨੂੰ ਲੱਗਦਾ ਵੀ ਮੇਰੇ ਹੁਣ ਯਾਦ ਨਹੀਂ, ਅੱਸੀ ਤੋਂ ਨੱਬੇ ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਹੈ, ਜਿਹਦੇ 'ਚੋਂ ਤੇਰਾਂ ਕਰੋੜ ਰੁਪਈਆ ਪਾਸ ਹੋ ਕੇ ਜਿਹੜਾ ਆ ਚੁੱਕਿਆ, ਜਿਹਦੇ 'ਚ ਕੁਛ ਪੈਸੇ ਫੋਰੈਸਟ ਡਿਪਾਰਟਮੈਂਟ ਨੂੰ ਗਏ ਆ ਕਿਉਂਕਿ ਦਰਖਤ ਕੁਛ ਕੱਟੇ ਜਾਣੇ ਆ, ਸੀਵਰੇਜ ਬੋਰਡ ਨੂੰ ਗਏ ਆ ਕੁਛ ਪੈਸੇ ਕਿਉਂਕਿ ਸੀਵਰੇਜ ਦੀਆਂ ਵੀ ਪਾਈਪਲਾਈਨਾਂ ਫਿਰ ਬਦਲ ਕੇ ਪੈਣੀ ਆ, ਕੁਛ ਪੈਸੇ ਬਿਜਲੀ ਬੋਰਡ ਨੂੰ ਗਏ ਆ ਕਿਉਂਕਿ ਜਿਹੜੇ ਖੰਭੇ ਵੀ ਉਹ ਚੱਕ ਕੇ ਉਦੋਂ ਸਾਈਡ 'ਤੇ ਕਰਨੇ ਪੈਣੇ ਆ। ਸੋ ਤੇਰਾਂ ਕਰੋੜ ਰੁਪਈਆ ਵੱਖ-ਵੱਖ ਡਿਪਾਰਟਮੈਂਟਾਂ ਨੂੰ ਜਾਰੀ ਹੋ ਚੁੱਕਿਆ ਤੇ ਬਾਕੀ ਜਿਹੜੇ ਸੜਕ ਵਾਲੇ ਪੈਸੇ ਵੀ ਜਿਹੜੇ ਜਲਦੀ ਆ ਕੇ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਵੇਗਾ।